ਭਾਈ ਸੁਖਵਿੰਦਰ ਸਿੰਘ ਪੱਪੂ ਗੋਰਾ ਜਦੋਂ ਖਾੜਕੂ ਬਣ ਗਿਆ, ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਉਹ ਚੀਫ ਬਣਿਆ ਆਉਣ ਵਾਲੇ ਦਿਨਾਂ ਦੇ ਵਿੱਚ। ਅੱਜ ਵੀ ਤੁਸੀਂ ਉਸ ਏਰੀਏ 'ਚ ਜਾਓ ਨਾ, ਦੋ ਖਾੜਕੂਆਂ ਦਾ ਨਾਂ ਲੈ ਕੇ ਤੇ ਲੋਕਾਂ ਦਾ ਸਿਰ ਝੁਕ ਜਾਂਦਾ ਵਾ। ਬਾਬਾ ਜੁਗਰਾਜ ਸਿੰਘ ਤੂਫਾਨ, ਜਿਹਦੇ ਭੋਗ ਦੇ ਉੱਤੇ 5 ਲੱਖ ਬੰਦੇ ਦਾ ਇਕੱਠ ਹੋਇਆ ਸੀ, ਤੇ ਦੂਜਾ ਵਾ ਭਾਈ ਸੁਖਵਿੰਦਰ ਸਿੰਘ ਪੱਪੂ ਗੋਰਾ। ਦਿਨਾਂ ਦੇ ਵਿੱਚ ਭਾਈ ਪੱਪੂ ਗੋਰਾ, ਭਾਈ ਪੱਪੂ ਗੋਰਾ ਹੋਈ। ਉਹਨਾਂ ਦਿਨਾਂ ਦੇ ਵਿੱਚ ਇੱਕ ਖਾੜਕੂ ਆ ਭਾਈ ਤਰਸੇਮ ਸਿੰਘ, ਉਹਦਾ ਮੁਕਾਬਲਾ ਹੋਇਆ। ਜਦਣ ਭਾਈ ਤਰਸੇਮ ਸਿੰਘ ਦਾ ਭੋਗ ਪੈਂਦਾ ਸੀ ਨਾ, ਉਹਦੇ ਭੋਗ ਦੇ ਵਿੱਚ ਪੱਪੂ ਗੋਰਾ ਵੀ ਭੇਸ ਵਟਾ ਕੇ ਗਿਆ ਸੀ। ਅਜੇ ਭੋਗ ਪੈਂਦਾ ਸੀ ਜਾਂ CRP ਦੀਆਂ ਜਿਪਸੀਆਂ ਆਈਆਂ, ਉਹਨਾਂ ਦੇ ਵਿੱਚੋਂ ਕਸ਼ਮੀਰ ਸਿੰਘ ASI ਉਤਰਿਆ। ਉਹਨੇ ਅਖੰਡ ਪਾਠ ਦਾ ਭੋਗ ਪਾਉਂਦੇ ਗ੍ਰੰਥੀ ਸਿੰਘ ਨੂੰ ਹਜੂਰੀਏ ਤੋਂ ਫੜਿਆ, ਸਾਰੀ ਸੰਗਤ ਦੇ ਸਾਹਮਣੇ ਕੁੱਟ-ਕੁੱਟ ਕੇ ਗ੍ਰੰਥੀ ਸਿੰਘ ਦੀਆਂ ਲੱਤਾਂ ਤੋੜ ਦਿੱਤੀਆਂ। ਭਾਈ ਪੱਪੂ ਗੋਰਾ ਉੱਥੇ ਬੁੱਕਲ ਮਾਰ ਕੇ ਬੈਠਾ ਸੀ, ਨਾਲ ਹੀ ਮਹਾਰਾਜ ਨੂੰ ਅਰਦਾਸ ਕਰਦਾ, ਸੱਚੇ ਪਾਤਸ਼ਾਹ ਮਰ ਜਾਣਾ ਵਾ, ਕੱਲ ਮਰ ਜਾ, ਪਰਸੋਂ ਮਰ ਜਾ, ਦੋਵਾਂ ਦਿਨਾਂ ਨੂੰ ਚਲਾ ਜਾਵਾਂ, ਪਰ ਤੇਰੇ ਚਰਨਾਂ 'ਚ ਇੱਕ ਅਰਦਾਸ ਆ, ਮਰਨ ਤੋਂ ਪਹਿਲਾਂ ਕਸ਼ਮੀਰ ਸਿੰਘ ASI ਦੀ ਛਾਤੀ ਮੈਂ ਠੰਡੀ ਕਰਕੇ ਜਾਣੀ ਆ ਬਸ। ਇਹ ਅਰਦਾਸਾਂ ਸੋਧਿਆ ਗਿਆ। ਥੋੜੇ ਦਿਨ ਲੰਘੇ, ਖਾੜਕੂਆਂ ਦਾ ਇੱਕ ਮੁਕਾਬਲਾ ਹੋਇਆ, ਉਹਦੇ ਵਿੱਚ ਭਾਈ ਪੱਪੂ ਗੋਰਾ, ਭਾਈ ਦਲਜੀਤ ਸਿੰਘ ਇਹ ਦੋਵੇਂ ਸ਼ਹੀਦ ਹੋ ਗਏ ਆ। ਭਾਈ ਪ੍ਰੇਮ ਸਿੰਘ ਅੱਜ ਵੀ ਹੈਗਾ ਵਾ, ਉਹ ਲੁਧਿਆਣੇ ਰਹਿੰਦਾ ਵਾ। ਜਿਹੜੇ ਮੁਕਾਬਲੇ ਦੀ ਮੈਂ ਗੱਲ ਕਰਨੀ ਆ, ਮੈਨੂੰ ਵੀ ਉਹਦੇ ਕਿਸੇ ਦੋਸਤ ਨੇ ਦੱਸਿਆ ਫੋਨ ਕਰਕੇ, ਉਹਨਾਂ ਸਾਡਾ YouTube ਦੇ ਉੱਤੇ ਪ੍ਰਸੰਗ ਸੁਣਿਆ। ਉਹ ਕਹਿੰਦੇ ਵੀ ਜਿਹੜਾ ਪ੍ਰੇਮ ਸਿੰਘ ਤੁਸੀਂ ਇਸ ਮੁਕਾਬਲੇ 'ਚ ਵਿਖਾਉਂਦੇ ਹੋ, ਉਹ ਭਾਈ ਪ੍ਰੇਮ ਸਿੰਘ ਅੱਜ ਵੀ ਜਿਉਂਦਾ ਹੈ। ਮੈਂ ਕਿਹਾ ਠੀਕ ਹੈ ਜੀ, ਜਦੋਂ ਸਮਾਂ ਲੱਗਾ ਕਿਤੇ ਮਿਲਾਂਗੇ, ਕੁਝ ਨਾ ਕੁਝ ਸਾਨੂੰ ਸਿੱਖਣ ਵਾਸਤੇ ਜ਼ਰੂਰ ਮਿਲੂਗਾ। ਭਾਈ ਪੱਪੂ ਗੋਰਾ, ਭਾਈ ਦਲਜੀਤ ਸਿੰਘ ਤੇ ਭਾਈ ਪ੍ਰੇਮ ਸਿੰਘ, ਇਹ ਤਿੰਨੇ ਜਾਣੇ ਬੈਠੇ ਆ ਕਮਾਦ ਵਿੱਚ। ਜਨਵਰੀ ਦਾ ਮਹੀਨਾ ਸੀ, 1992 ਸੀ। ਬੈਠਿਆਂ ਬੈਠਿਆਂ ਭਾਈ ਪੱਪੂ ਗੋਰੇ ਨੇ ਆਪਣੇ ਨਾਲਦਿਆਂ ਨੂੰ ਆਖਿਆ ਵੀ ਕਿੰਨੇ ਦਿਨ ਹੋ ਗਏ ਸਾਨੂੰ ਬੈਠਿਆਂ ਨੂੰ? ਨਾਲ ਦੇ ਕਹਿਣ ਲੱਗੇ ਵੀ ਹਫਤਾ ਹੋ ਚੱਲਿਆ ਇੱਥੇ ਕਮਾਦ 'ਚ ਹੀ ਬੈਠੇ ਆ, ਘੇਰਾ ਬੜਾ ਵੱਡਾ ਜਾਪਦਾ ਹੈ। ਭਾਈ ਪੱਪੂ ਗੋਰਾ ਕਹਿੰਦਾ ਕੋਈ ਨਹੀਂ, ਘੇਰੇ ਦਾ ਵੀ ਪ੍ਰਬੰਧ ਕਰਾਂਗੇ, ਪਰ ਅੱਜ ਇਉਂ ਜੀ ਕਰਦਾ ਵੀ ਮਾਂ ਨੂੰ ਮਿਲ ਕੇ ਆਵਾਂ। ਅੱਧੀ ਰਾਤ ਹੋਈ, ਤਿੰਨੇ ਖਾੜਕੂ ਭਾਈ ਸੁਖਵਿੰਦਰ ਸਿੰਘ ਪੱਪੂ ਗੋਰਾ, ਭਾਈ ਦਲਜੀਤ ਸਿੰਘ, ਭਾਈ ਪ੍ਰੇਮ ਸਿੰਘ ਅੱਧੀ ਰਾਤ ਕਮਾਦ ਵਿੱਚੋਂ ਨਿਕਲੇ ਤੇ ਵੱਟੇ ਵੱਟ ਤੁਰਦੇ ਪਿੰਡ ਢਡਿਆਲੇ ਆ ਗਏ ਆਪਣੀ ਮਾਂ ਦੇ ਕੋਲ। ਉਹ ਮਾਂ ਜਿਹੜੀ ਮਾਂ ਸਾਹਮਣੇ ਬਹਿ ਕੇ ਕਦੀ ਪ੍ਰਸੰਗ ਸੁਣਦੀ ਆ। ਮਾਂ ਨੂੰ ਮਿਲੇ, ਮਾਂ ਨੇ ਆਖਿਆ ਪੁੱਤ ਭੁੱਖ ਲੱਗੀ ਆ? ਭਾਈ ਪੱਪੂ ਗੋਰੇ ਨੇ ਆਖਿਆ ਮਾਂ ਭੁੱਖ ਦੀਆਂ ਗੱਲਾਂ ਤੇ ਬਾਅਦ ਦੀਆਂ ਨੇ, 7 ਦਿਨ ਹੋ ਗਏ ਆ ਕਮਾਦ ਦੇ ਵਿੱਚ ਬੈਠਿਆਂ, ਗੰਨੇ ਚੂਪ ਕੇ ਗੁਜ਼ਾਰਾ ਕਰਦੇ ਆ। ਉਹ ਕਹਿੰਦੀ ਦੁੱਧ ਛਕੋਗੇ?
ਤੇ ਭਾਈ ਪੱਪੂ ਗੋਰੇ ਨੇ ਆਵਾਜ਼ ਮਾਰ ਕੇ ਆਖਿਆ, ਮਾਂ, ਜੇ ਦੁੱਧ ਛਕਾਉਣ ਲੱਗ ਪਈਓ, ਅੱਗ ਬਾਲਣੀ ਪੈਣੀ ਆ, ਲੋਕਾਂ ਨੇ ਕੰਧਾਂ ਦੇ ਉੱਤੋਂ ਦੀ ਵਿੜਕਾਂ ਲੈਣੀਆਂ ਵਾ ਵੀ ਇਹਨਾਂ ਘਰ ਅੱਧੀ ਰਾਤ ਅੱਗ ਕਿੰਨੇ ਬਾਲੀ ਆ। ਹਾਂ, ਠੰਡਾ ਦੁੱਧ ਛਕਾ ਤੇ ਅਸੀਂ ਚਲੇ ਜਾਂਦੇ ਆ। ਭਾਈ ਪੱਪੂ ਗੋਰੇ ਦੀ ਮਾਂ ਨੇ ਅੱਧੀ ਰਾਤ ਦੁੱਧ ਛਕਾਇਆ ਤੇ ਜਦੋਂ ਮਾਂ ਨੂੰ ਜੱਫੀ ਪਾ ਕੇ ਤੁਰਨ ਲੱਗਾ ਤੇ ਮਾਂ ਕਹਿੰਦੀ, ਪੁੱਤ ਜਿਉਂਦਾ ਰਹੋ। ਤੇ ਭਾਈ ਪੱਪੂ ਗੋਰਾ ਕਹਿੰਦਾ, ਮਾਂ, ਅਸ਼ੀਰਵਾਦ ਉਹ ਦੇ ਜਿਹੜੀ ਨਿਭਣੀ ਆ। ਉਹਨੇ ਆਖਿਆ, ਮਤਲਬ? ਉਹਨੇ ਆਖਿਆ, ਜੀਂਦਾ ਤੇ ਮਾਂ ਕੋਈ ਵੀ ਨਹੀਂ ਰਹਿਣਾ, ਸਾਰੇ ਚਲੇ ਜਾਣੇ ਆ, ਅਸ਼ੀਰਵਾਦ ਦੇ ਤੇਰਾ ਪੁੱਤ ਸ਼ਹੀਦ ਹੋਵੇ। ਤਿੰਨੇ ਖਾੜਕੂ ਉਸ ਘਰ ਦੇ ਵਿੱਚੋਂ ਨਿਕਲੇ। ਪਿੰਡ ਢਡਿਆਲੇ ਤੋਂ ਕੁਝ ਕਿਲੋਮੀਟਰ ਸਾਹਮਣੇ ਇੱਕ ਪਿੰਡ ਪੈਂਦਾ ਵਾ, ਉਹਨੂੰ ਕਹਿੰਦੇ ਕਰਨਾਮਾ। ਵੱਟੇ ਵੱਟ ਹੀ ਚਲੇ ਜਾਈਦਾ ਉਸ ਪਿੰਡ ਦੇ ਵਿੱਚ। ਹੁਣ ਇਹ ਤਿੰਨੇ ਖਾੜਕੂ ਵੱਟੇ ਵੱਟ ਸਾਹਮਣੇ ਪਿੰਡ ਨੂੰ ਤੁਰੇ ਜਾਂਦੇ ਆ। ਅੱਗੇ ਅੱਗੇ ਭਾਈ ਪੱਪੂ ਗੋਰਾ ਜਾਵੇ ਤੇ ਮਗਰ ਮਗਰ ਭਾਈ ਪ੍ਰੇਮ ਸਿੰਘ ਕਹਿੰਦਾ, ਜਥੇਦਾਰਾ, ਅਸੀਂ ਅੱਜ ਤੱਕ ਜਿੱਥੇ ਗਏ ਆ, CID ਮਗਰ ਹੀ ਹੁੰਦੀ ਆ, ਪੁਲਿਸ ਪਹੁੰਚੀ ਹੁੰਦੀ ਆ, CRP ਆ ਜਾਂਦੀ ਆ, ਕੋਈ ਨਾ ਕੋਈ ਬੰਦਾ ਤੇ ਵਿੱਚ ਟੌਟੀ ਕਰਦਾ ਵਾ। ਭਾਈ ਪੱਪੂ ਗੋਰਾ ਕਹਿੰਦਾ, ਕੋਈ ਗੱਲ ਨਹੀਂ, ਗੁਰੂ ਕਿਰਪਾ ਕਰੇ, ਸਿਧਾਈ ਕਰ ਲਾਂਗੇ। ਇੰਨੇ ਚਿਰ ਨੂੰ ਤੁਰਦੇ ਤੁਰਦੇ ਇਹ ਪਿੰਡ ਕਰਨਾਮੇ ਪਹੁੰਚ ਗਏ ਤੇ ਪਿੰਡ ਦੇ ਬਾਹਰ-ਬਾਰ ਇੱਕ ਘਰ ਸੀ। ਇਹਨਾਂ ਘਰ ਦਾ ਦਰਵਾਜ਼ਾ ਖੜਕਾਇਆ। ਇਹ ਖਾੜਕੂਆਂ ਦੀ ਪੱਕੀ ਠਾਰ ਸੀ। ਜਦੋਂ ਦਰਵਾਜ਼ਾ ਖੜਕਾਇਆ ਤੇ ਸਾਹਮਣਿਓਂ ਇੱਕ ਮਾਤਾ ਨੇ ਦਰਵਾਜ਼ਾ ਖੋਲ੍ਹਿਆ। ਭਾਈ ਪੱਪੂ ਗੋਰੇ ਨੇ ਤੇ ਪੈਰੀਂ ਹੱਥ ਲਾਇਆ, ਤਿੰਨਾਂ ਨੇ ਪੈਰੀਂ ਹੱਥ ਲਾਇਆ, ਮਾਂ ਨੇ ਅਸ਼ੀਰਵਾਦ ਦਿੱਤੀ, ਮਾਂ ਨੇ ਬੂਹਾ ਬੰਦ ਕਰ ਦਿੱਤਾ ਤੇ ਖਾੜਕੂ ਅੰਦਰ ਆ ਗਏ। ਭਾਈ ਪੱਪੂ ਗੋਰਾ ਆਪਣੀਆਂ ਢਾਕਾਂ ਤੇ ਹੱਥ ਰੱਖ ਕੇ ਕਹਿੰਦਾ, ਮਾਂ, ਟੱਬਰ ਨਹੀਂ ਕੁਸਕਦਾ, ਕੱਲੀ ਜਾਪਦੀ ਆਂ? ਤੇ ਮਾਈ ਕਹਿਣ ਲੱਗੀ, ਪੁੱਤ, ਕੱਲੀ ਨਹੀਂ ਆ, ਸਾਰਾ ਟੱਬਰ ਵਿਆਹ ਗਿਆ ਵਾ, ਮੈਂ ਵਾਂ, ਆਹ ਨਿੱਕਾ ਜਿਹਾ ਦੋਹਤਾ ਸੁੱਤਾ ਤੇ ਦੂਜੇ ਘਰ ਮੇਰੀ ਵੱਡੀ ਨੂੰਹ ਆ। ਭਾਈ ਸੁਖਵਿੰਦਰ ਸਿੰਘ ਪੱਪੂ ਗੋਰਾ ਕਹਿਣ ਲੱਗਾ, ਮਾਤਾ, ਅਸੀਂ ਚਲੇ ਜਾਣਾ ਵਾ। ਤੇ ਸਾਹਮਣੇ ਖਲੋਤੀ ਮਾਤਾ ਕਹਿੰਦੀ, ਪੁੱਤ, ਮੈਂ ਆਲੂ ਉਬਾਲ ਕੇ ਆਲੂ ਵਾਲੇ ਪ੍ਰਸ਼ਾਦੇ ਲਾਹ ਦਿਆਂ ਤੁਹਾਡੇ ਵਾਸਤੇ? ਭਾਈ ਪੱਪੂ ਗੋਰਾ ਕਹਿੰਦਾ, ਲਾਹ ਦਿਓ। ਇੱਧਰ ਮਾਈ ਪ੍ਰਸ਼ਾਦਿਆਂ ਦਾ ਪ੍ਰਬੰਧ ਕਰਨ ਲੱਗ ਪਈ ਤੇ ਭਾਈ ਪ੍ਰੇਮ ਸਿੰਘ ਕਹਿੰਦਾ, ਜਥੇਦਾਰ ਜੀ, ਤੁਸੀਂ ਕਰੋ ਆਰਾਮ, ਤੁਸੀਂ ਕਰੋ ਸ਼ਸਤਰਾਂ ਦੀ ਸਫਾਈ ਤੇ ਮੈਂ ਨਾਲੇ ਇਸ਼ਨਾਨ ਕਰ ਲੈਣਾ ਨਲਕੇ ਤੋਂ ਤੇ ਬਾਣੀ ਪੜ੍ਹ ਲੈਣਾ, ਵਾਰੀ-ਵਾਰੀ ਆਪਾਂ ਆਰਾਮ ਕਰ ਲੈਨੇ ਆ। ਮਾਈ ਪ੍ਰਸ਼ਾਦੇ ਲਾਹੁਣ ਲੱਗ ਪਈ ਤੇ ਮਾਈ ਦੇ ਘਰ ਬੈਠੇ ਤਿੰਨੇ ਖਾੜਕੂ ਆਪੋ ਆਪਣੀ ਕਰਤੱਵ ਵਿਦਿਆ 'ਚ ਲੱਗ ਗਏ। ਤੇ ਜਿਹੜੀ ਗੱਲ ਉਹਨਾਂ ਵੱਟੇ ਵੱਟ ਆਖੀ ਸੀ ਨਾ ਵੀ ਸਾਡੇ ਮਗਰ ਟਾਊਟ ਲੱਗਾ ਵਾ, ਅਸਲ 'ਚ CID ਦਾ ਬੰਦਾ ਇਹਨਾਂ ਦੇ ਮਗਰ ਢਡਿਆਲੇ ਤੋਂ ਲੱਗਾ ਸੀ ਤੇ ਕਰਨਾਮੇ ਤੱਕ ਆ ਗਿਆ ਸੀ। ਉਸ ਬੰਦੇ ਨੇ ਪਿੰਡ ਦਾ ਘੇਰਾ ਘੁੰਮਿਆ, ਘਰ ਦਾ ਘੇਰਾ ਘੁੰਮਿਆ, ਉਹਨੂੰ ਪੂਰਾ ਆਈਡੀਆ ਹੋ ਗਿਆ ਵੀ ਬੰਦੇ ਤਿੰਨੇ ਐਸੇ ਘਰ ਦੇ ਵਿੱਚ ਆ। ਉਹਨੇ ਮਾਰੀ ਸਕੂਟਰ ਨੂੰ ਕਿੱਕ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਬਟਾਲੇ ਆ ਗਿਆ, ਸੰਤਰੀ ਨੂੰ ਮਿਲਿਆ। ਸੰਤਰੀ ਨੂੰ ਆਵਾਜ਼ ਮਾਰ ਕੇ ਕਹਿੰਦਾ, SP ਸਾਹਿਬ ਨੂੰ ਲੈ ਕੇ ਆ। RP Singh Teja ਆਇਆ, ਆਪਣੇ ਜਸੂਸ ਨੂੰ ਵੇਖ ਕੇ ਉਹਦੀਆਂ ਵੜਾਸ਼ਾਂ ਖਿਲ ਗਈਆਂ। ਕਹਿੰਦਾ, ਕੀ ਖਬਰ ਆ? ਤੇ ਸਾਹਮਣੇ ਖਲੋਤਾ CID ਦਾ ਬੰਦਾ ਕਹਿੰਦਾ, ਪੱਪੂ ਗੋਰਾ ਮਾਰਨਾ ਜੇ?
ਕਹਿੰਦਾ ਹੁਣੇ ਹੀ। ਕਹਿੰਦਾ ਫਿਰ ਹੁਣੇ ਤਿਆਰੀ ਕਰੋ, ਕਰੋ ਆਪਣੀ ਫੋਰਸ ਤਿਆਰ, ਪਿੰਡ ਕਰਨਾਮੇ ਨੂੰ ਪਾਓ ਘੇਰਾ। ਇੱਕ ਘਰ ਆ, ਤਿੰਨ ਖਾੜਕੂ ਬੈਠੇ ਆ, ਉਹਨਾਂ ਨੇ ਦਿਨ ਚੜਨ ਤੋਂ ਪਹਿਲਾਂ ਪਹਿਲਾਂ ਪ੍ਰਸ਼ਾਦਾ ਪਾਣੀ ਛਕ ਕੇ ਨਿਕਲ ਜਾਣਾ ਵਾ। ਜੇ ਮਾਰਿਆ ਜਾਂਦਾ ਤੇ ਮਾਰ ਲਓ। ਆਰਪੀ ਸਿੰਘ ਤੇਜਾ ਛੇਆਂ ਥਾਣਿਆਂ ਦੀ ਪੁਲਿਸ ਇਕੱਠੀ ਕਰਕੇ।